ਜਪੁਜੀ ਸਾਹਿਬ ਦੀ ਇਹ ਪੰਕਤੀ ਲਗਾਤਾਰ ਪੰਦਰਾਂ ਵਾਰ ਕਰਨ ਨਾਲ ਇਹ ਕੰਮ ਸਿੱਧੇ ਹੋ ਜਾਂਦੇ ਨੇ, ਚਾਹੇ ਘਰ ਕਰਕੇ ਵੇਖ ਲਵੋ। ਸੰਤਾਂ ਨੇ ਭਰੇ ਦੀਵਾਨ ਵਿੱਚ ਬਚਨ ਕੀਤੇ ਸੀ। ਪਿਆਰਿਓ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। The Gyan Tv channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਜਪੁਜੀ ਸਾਹਿਬ ਦੀ ਪਾਵਨ ਬਾਣੀ ਨੂੰ ਜਿਹੜਾ ਸਿੱਖ ਪੜ੍ਹਦਾ ਤੇ ਪਿਆਰਿਓ, ਉਹਦੇ ਜੀਵਨ ਦੇ ਵਿੱਚ ਤੇ ਬਹੁਤ ਸਾਰੀਆਂ ਬਰਕਤਾਂ ਨੇ। ਜਿਹੜਾ ਵੀ ਸਿੱਖ ਜਪੁਜੀ ਸਾਹਿਬ ਦਾ ਪਾਠ ਕਰਦਾ ਹੈ, ਉਹ ਤੇ ਵੱਡੇ ਭਾਗਾਂ ਵਾਲਾ ਹੈ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਆ ਜੇ ਕਿ ਜਿਹੜਾ ਵੀ ਸਿੱਖ ਆਪਣੇ ਆਪ ਨੂੰ ਇਸ ਗੱਲ ਨੂੰ ਜਿਹੜਾ ਹੈ ਉਹ ਦਰਸਾਉਂਦਾ ਹੈ ਕਿ ਭਾਈ ਪਰਮਾਤਮਾ ਦੀ ਕਿਰਪਾ, ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਜਿਹੜੀ ਹੈ ਉਹਦੇ ਉੱਪਰ ਵਰਤ ਰਹੀ ਹੈ, ਜਿਹੜਾ ਇਹ ਸ਼ਬਦ ਕਹਿ ਕੇ ਪਰਮਾਤਮਾ ਦਾ ਧੰਨਵਾਦ ਕਰਦਾ ਹੈ, ਕਹਿੰਦੇ ਸਤਿਗੁਰੂ ਜੀ ਉਹਦੇ ਤੇ ਮਿਹਰਬਾਨ ਹੋ ਜਾਂਦੇ ਨੇ, ਪਾਤਸ਼ਾਹ ਜੀ ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਜਪੁਜੀ ਸਾਹਿਬ ਦੀ ਇਹ ਪੰਕਤੀ, ਜਪੁਜੀ ਸਾਹਿਬ ਦੀ ਇੱਕ ਇੱਕ ਪੰਕਤੀ ਜਿਹੜੀ ਹੈ ਉਹ ਵਾਕਈ ਹੀ ਕਰਾਮਾਤ ਦੇ ਨਾਲ ਭਰੀ ਹੋਈ ਹੈ। ਪਿਆਰਿਓ, ਯਾਦ ਰੱਖਿਓ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੋ ਖੇਹ, ਮੂਤ ਪਲੀਤੀ ਕੱਪੜ ਹੋਏ, ਦੇਹ ਸਾਬੁਣ ਲਈਐ ਉਹ ਧੋਈਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਪਾਤਸ਼ਾਹ ਨੇ ਗੱਲ ਕਹਿ ਦਿੱਤੀ ਨਾ ਕਿ ਭਾਈ ਜੇਕਰ ਤਨ ਮੈਲਾ ਹੋਵੇ ਉਹਨੂੰ ਵੀ ਧੋਤਾ ਜਾ ਸਕਦਾ ਹੈ, ਕਹਿੰਦੇ ਜੇ ਕੱਪੜਾ ਮੈਲਾ ਹੋ ਜਾਵੇ ਉਹਨੂੰ ਵੀ ਧੋਤਾ ਜਾ ਸਕਦਾ ਹੈ, ਕਹਿੰਦੇ ਜੇ ਮਨ ਮੈਲਾ ਹੋ ਜਾਏ ਉਹਨੂੰ ਧੋਣ ਵਾਸਤੇ ਕੋਈ ਐਸੀ ਚੀਜ਼ ਨਹੀਂ ਬਣੀ, ਕੇਵਲ ਨਾਮ ਹੀ ਹੈ। ਉਹ ਧੋਪੈ ਨਾਵੈ ਕੈ ਰੰਗ, ਕਹਿੰਦੇ ਉਹਨੂੰ ਤੇ ਕੇਵਲ ਨਾਮ ਦੇ ਰੰਗ ਨਾਲ ਹੀ ਧੋਤਾ ਜਾ ਸਕਦਾ ਹੈ, ਨਾਮ ਰੂਪ ਸਾਬਣ ਦੇ ਨਾਲ ਹੀ ਧੋਤਾ ਜਾ ਸਕਦਾ ਹੈ। ਜਪੁਜੀ ਸਾਹਿਬ ਦੀਆਂ ਇਹਨਾਂ ਪੰਕਤੀਆਂ ਦੇ ਵਿੱਚ ਜੀਵਨ ਦਾ ਬਹੁਤ ਵੱਡਾ ਅਰਥ ਛੁਪਿਆ ਹੋਇਆ ਹੈ। ਸੋ ਕਿਸੇ ਵੀ ਪੌੜੀ ਨੂੰ ਜਿਹੜਾ ਹੈ, ਜਿਹੜਾ ਸਾਡਾ ਮਨ ਕਰਦਾ ਵੀ ਆਹ ਪੌੜੀ ਵਧੀਆ ਸਾਨੂੰ ਮਨ ਨੂੰ ਲੱਗਦੀ ਹੈ, ਚਾਹੇ ਪੂਰਾ ਜਪੁਜੀ ਸਾਹਿਬ ਹੋਵੇ, ਪਿਆਰਿਓ ਪੰਦਰਾਂ ਵਾਰ ਉਹਦਾ ਜਾਪ ਕਰਨਾ ਹੈ ਤੇ ਪੰਦਰਾਂ ਵਾਰ ਜਾਪ ਕਰਨਾ ਹੈ ਤੇ ਸਤਿਗੁਰ ਅੱਗੇ ਅਰਦਾਸ ਕਰਨੀ ਹੈ। ਕਹਿੰਦੇ ਸਾਰੇ ਕੰਮ ਸਿੱਧੇ ਹੋ ਜਾਂਦੇ ਨੇ, ਚਾਹੇ ਇੱਕ ਵਾਰ ਕਰਕੇ ਵੇਖ ਲਓ। ਕਹਿੰਦੇ ਸੰਤਾਂ ਨੇ ਇਹ ਗੱਲ ਕਹੀ ਵੀ ਜਿਹੜਾ ਸਿੱਖ ਜਪੁਜੀ ਸਾਹਿਬ ਦਾ ਪਾਠ ਕਰਦਾ ਹੈ ਨਾ, ਜਿਹਦੇ ਕੋਲੇ ਜਪੁਜੀ ਸਾਹਿਬ ਹੈ, ਕਹਿੰਦੇ ਉਹਨੇ ਦੁਨੀਆ ਦੀਆਂ ਸਾਰੀਆਂ ਜਿਹੜੀਆਂ ਕੀਮਤਾਂ ਨੇ, ਸਾਰੀਆਂ ਕਦਰਾਂ ਜਿਹੜੀਆਂ ਨੇ ਉਹਨੇ ਬਿਲਕੁਲ ਪਾ ਲਈਆਂ, ਸਾਰੀਆਂ ਚੀਜ਼ਾਂ ਉਸਨੇ ਜਿਹੜੀਆਂ ਨੇ ਉਹ ਕਰ ਲਈਆਂ, ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਸਨੇ ਕਰਕੇ ਵੇਖ ਲਈਆਂ। ਸੋ ਗੁਰਮੁਖ ਪਿਆਰਿਓ, ਇਹ ਚੀਜ਼ ਨਾ ਸਾਨੂੰ ਯਾਦ ਰੱਖਣੀ ਪਏਗੀ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਰਹਿਮਤਾਂ ਕਰਨਗੇ। ਸੋ ਇਹ ਚੀਜ਼ ਥੋੜ੍ਹੀ ਜਿਹੀ ਯਾਦ ਰੱਖਿਆ ਜੇ ਕਿ ਜਿਹੜਾ ਬੰਦਾ ਨਾਮ ਸਿਮਰਨ ਕਰਦਾ, ਜਿਹੜਾ ਬੰਦਾ ਨਾਮ ਸਿਮਰਨ ਦੀ ਬਰਕਤ ਦੇ ਨਾਲ ਜੁੜਿਆ ਹੋਇਆ ਹੈ, ਤੇ ਮੇਰੇ ਪਾਤਸ਼ਾਹ ਜੀ ਉਹਦੇ ਤੇ ਰਹਿਮਤਾਂ ਕਰ ਦਿੰਦੇ ਨੇ। ਪਾਤਸ਼ਾਹ ਨੂੰ ਪਤਾ ਕੀ ਕਹਿੰਦੇ? ਮੇਰੇ ਸਤਿਗੁਰ ਕਹਿੰਦੇ ਨੇ ਕਿ ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ। ਜਦੋਂ ਸੱਚੀ ਬਾਣੀ ਗਾਉਣ ਲੱਗ ਜੇ, ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਪਿਆਰਿਆ, ਦੱਸ ਕੀ ਚਾਹੀਦਾ ਹੈ? ਪਾਤਸ਼ਾਹ ਕਹਿੰਦੇ ਨੇ, ਜੇ ਉਹ ਪਰਮਾਤਮਾ ਨੇ ਦਾਤੈ ਦਾਤ ਰੱਖੀ ਹੱਥ ਆਪਣਾ, ਜਿਸ ਭਾਵੈ ਤਿਸ ਦੇਈ। ਤੇ ਪਾਤਸ਼ਾਹ ਕਹਿੰਦੇ ਨੇ ਉਹਨੂੰ ਸਾਰੀਆਂ ਵਸਤੂਆਂ ਦੇ ਦਿੰਦੇ ਨੇ। ਮੇਰੇ ਪਾਤਸ਼ਾਹ ਜੀ ਆਪਣੇ ਹੱਥਾਂ ਵਿੱਚ ਦਾਤਾਂ ਰੱਖਦੇ ਨੇ ਤੇ ਜਿਹੜਾ ਉਹਨੂੰ ਭਾ ਜਾਏ ਤੇ ਮੇਰੇ ਪਾਤਸ਼ਾਹ ਜੀ ਉਹਨੂੰ ਦਾਤਾਂ ਦੇ ਕੇ ਨਿਵਾਜ ਦਿੰਦੇ ਨੇ। ਇਹ ਮੇਰੇ ਗੁਰੂ ਦੀ ਬੜੀ ਵੱਡੀ ਕਿਰਪਾ ਹੈ, ਇਹ ਮੇਰੇ ਸਤਿਗੁਰੂ ਦੀ ਕਿਰਪਾ ਹੈ, ਰਹਿਮਤ ਹੈ। ਤੇ ਜਿਹੜਾ ਇਹਦੇ ਨਾਲ ਜੁੜ ਗਿਆ ਤੇ ਪਿਆਰਿਓ ਯਾਦ ਰੱਖਿਓ, ਉਹਨੇ ਆਪਣੀਆਂ ਝੋਲੀਆਂ ਭਰਵਾ ਲਈਆਂ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਉਹਦੀਆਂ ਝੋਲੀਆਂ ਭਰ ਕੇ ਉਹਨੂੰ ਜਿਹੜਾ ਹੈ ਮਾਣ ਬਖਸ਼ਿਆ, ਉਹਨੂੰ ਨਿਵਾਜ ਦਿੱਤਾ। ਮੇਰੇ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ। ਸੋ ਗੁਰਮੁਖ ਪਿਆਰਿਓ, ਸੋ ਇੰਨੀਆਂ ਕੁ ਬੇਨਤੀਆਂ।